ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਇਤਿਹਾਸ ਦੇ ਗਰਭ ਵਿੱਚ ਕੀ ਕੁਝ ਛੁਪਿਆ ਹੋਇਆ ਹੈ ਜਾਂ ਛੁਪਾ ਲਿਆ ਜਾਂਦਾ ਹੈ, ਉਸ ਦੀ ਇੱਕ ਕਹਾਣੀ ਪੇਸ਼ ਹੈ। ਕੁਝ ਦਸਤਾਵੇਜ਼ ਨੂੰ ਲਿਖਣ ਵਾਲੇ ਆਪਣੀ ਇੱਛਾ ਅਨੁਸਾਰ ਇੱਕ ਮਿੱਥੀ ਮਿਤੀ ਤੋਂ ਬਾਅਦ ਜਨਤਕ ਕਰਨ ਦੀ ਵਸੀਅਤ ਕਰ ਜਾਂਦੇ ਹਨ। ਜਿਵੇਂ ਕਿ ਸਾਡੇ ਪਹਿਲੇ ਸਿੱਖਿਆ ਮੰਤਰੀ ਮੌਲਾਨਾ ਅਬਦੁਲ ਕਲਾਮ ਆਜ਼ਾਦ ਆਪਣੇ ਮਰਨ ਤੋਂ 30 ਸਾਲ ਬਾਅਦ ਉਹਨਾਂ ਦੇ ਲਿਖੇ ਕਾਗਜ਼ ਜਨਤਕ ਕਰਨ ਲਈ ਕਹਿ ਗਏ ਸਨ, ਕਿਉਂਕਿ ਉਹਨਾਂ ਅਨੁਸਾਰ ਜਿਨ੍ਹਾਂ ਵਿਅਕਤੀਆਂ ਬਾਰੇ ਉਹਨਾਂ ਨੇ ਲਿਖਿਆ ਸੀ, ਉਹ ਅਗਲੇ 30 ਸਾਲਾਂ ਤੱਕ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹੋਣਗੇ। ਜਿਸ ਨਾਲ ਇਹ ਵੀ ਸੱਚ ਹੈ ਕਿ ਇਆਨ ਫਲੈਮਿੰਗ, ਜਿਸ ਨੇ ਜੇਮਸ ਬੌਂਡ ਵਰਗੇ ਇੱਕ ਜਾਸੂਸੀ ਪਾਤਰ ਦੀ ਰਚਨਾ ਕੀਤੀ ਹੈ, ਜਿਸ ਤੇ ਬਹੁਤ ਸਾਰੀਆਂ ਅੰਗਰੇਜ਼ੀ ਫਿਲਮਾਂ ਵੀ ਬਣ ਚੁੱਕੀਆਂ ਹਨ, ਦੇ ਵੀ ਕੁਝ ਪੇਪਰ ਅੱਜ ਉਸ ਦੇ ਪਰਿਵਾਰ ਦੇ ਕੋਲ ਮਹਿਫੂਜ਼ ਹਨ ਅਤੇ ਉਹਨਾਂ ਨੂੰ ਗੁਪਤ ਹੀ ਰੱਖਿਆ ਗਿਆ ਹੈ। ਖੈਰ, ਹੁਣ ਅੱਜ ਦੀ ਕਹਾਣੀ ਤੇ ਆਉਂਦੇ ਹਾਂ। ਭਾਰਤ ਆਜ਼ਾਦ ਹੋ ਚੁੱਕਾ ਹੈ। 4 ਸਤੰਬਰ 1947 ਤੇ ਰਾਤ ਦੇ 10 ਵੱਜ ਚੁੱਕੇ ਹਨ। ਅਚਾਨਕ ਸ਼ਿਮਲਾ ਦੀ ਵਾਇਸਰਾਏ ਦੀ ਰਿਹਾਇਸ਼ ਵਿੱਚ ਇੱਕ ਲਾਇਬ੍ਰੇਰੀ ਵਿੱਚ ਰੱਖੇ ਹੋਏ ਟੈਲੀਫੋਨ ਦੀ ਘੰਟੀ ਵੱਜੀ ਜਾ ਰਹੀ ਹੈ। ਲਾਰਡ ਵਾਇਸਰਾਏ ਲੂਇਸ ਮਾਊਂਟਬੈਟਨ, ਜੋ ਕਿ ਹੁਣ ਗਵਰਨਰ ਜਨਰਲ ਹਨ, ਫੋਨ ਉਠਾਉਂਦੇ ਹਨ। ਦੂਜੇ ਪਾਸੇ ਫੋਨ ਕਰਨ ਵਾਲਾ ਬੀਪੀ ਮੈਨਨ ਹੈ। "ਯੋਰ ਐਕਸੀਲੈਂਸੀ, ਤੁਹਾਨੂੰ ਦਿੱਲੀ ਵਾਪਸ ਆਉਣਾ ਪਏਗਾ।" "ਪਰ ਬੀਪੀ, ਮੈਂ ਤਾਂ ਹੁਣੇ ਆਇਆ ਹਾਂ," ਮਾਊਂਟਬੈਟਨ ਨੇ ਗੁੱਸੇ ਨਾਲ ਕਿਹਾ। "ਜੇਕਰ ਕੈਬਨਿਟ ਨੂੰ ਮੇਰੇ ਕਿਸੇ ਕਾਗਜ਼ਾਂ ਤੇ ਦਸਤਖਤਾਂ ਦੀ ਲੋੜ ਹੈ ਤਾਂ ਮੈਨੂੰ ਇੱਥੇ ਭੇਜ ਦੇ, ਮੈਂ ਹਸਤਾਖਰ ਕਰ ਦੇਵਾਂਗਾ।" "ਯੂਅਰ ਐਕਸਲੈਂਸੀ, ਇਹ ਗੱਲ ਨਹੀਂ ਹੈ। ਅਸਲ ਵਿੱਚ ਜਦੋਂ ਤੋਂ ਤੁਸੀਂ ਛੱਡ ਕੇ ਗਏ ਹੋ, ਇੱਥੇ ਹਾਲਾਤ ਬਹੁਤ ਖਰਾਬ ਹੋ ਗਏ ਹਨ। ਦਿੱਲੀ ਵਿੱਚ ਵੀ ਦੰਗੇ ਸ਼ੁਰੂ ਹੋ ਗਏ ਹਨ। ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਇਹ ਕਦੋਂ ਤੱਕ ਚੱਲੇਗਾ। ਪ੍ਰਧਾਨ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਦੋਵੇਂ ਬਹੁਤ ਚਿੰਤਤ ਹਨ। ਉਹਨਾਂ ਦੀ ਹੀ ਇਹ ਸੋਚ ਹੈ ਕਿ ਤੁਹਾਡਾ ਆਉਣਾ ਬਹੁਤ ਜ਼ਰੂਰੀ ਹੈ।" "ਕਿਉਂ?" ਮਾਊਂਟਬੈਟਨ ਨੇ ਪੁੱਛਿਆ। "ਉਹਨਾਂ ਨੂੰ ਤੁਹਾਡੀ ਸਲਾਹ ਨਾਲੋਂ ਸਭ ਤੋਂ ਵੱਧ ਮਦਦ ਦੀ ਲੋੜ ਹੈ।" "ਬੀਪੀ, ਮੈਂ ਸਮਝਦਾ ਹਾਂ ਉਹਨਾਂ ਨੂੰ ਇਸ ਦੀ ਕੋਈ ਲੋੜ ਨਹੀਂ। ਉਹਨਾਂ ਨੂੰ ਉਹਨਾਂ ਦੀ ਆਜ਼ਾਦੀ ਮਿਲ ਗਈ ਹੈ। ਆਖਰੀ ਗੱਲ, ਜੋ ਉਹ ਚਾਹੁੰਦੇ ਹਨ ਕਿ ਸੰਵਿਧਾਨਕ ਮੁਖੀ ਆ ਕੇ ਉਹਨਾਂ ਦੇ ਝਮੇਲੇ ਵਿੱਚ ਪਏ, ਮੈਂ ਨਹੀਂ ਆਉਣਾ। ਉਹਨਾਂ ਨੂੰ ਦੱਸ ਦੇ," ਮਾਊਂਟਬੈਟਨ ਨੇ ਦੋ ਟੁੱਕ ਜਵਾਬ ਦਿੱਤਾ।
ਠੀਕ ਹੈ, ਮੈਂ ਕਹਿ ਦੇਵਾਂਗਾ, ਪਰ ਇਹ ਕੋਈ ਸਿਆਣਪ ਨਹੀਂ ਹੋਵੇਗੀ ਕਿ ਤੁਸੀਂ ਆਪਣਾ ਇਰਾਦਾ ਬਾਅਦ ਵਿੱਚ ਬਦਲ ਲਓ। ਯੋਰ ਐਕਸਲੈਂਸੀ, ਜੇਕਰ ਤੁਸੀਂ 24 ਘੰਟੇ ਵਿੱਚ ਨਾ ਆਏ, ਫਿਰ ਉਸ ਤੋਂ ਬਾਅਦ ਆਉਣ ਦੀ ਤਕਲੀਫ ਨਾ ਕਰਨਾ। ਬਹੁਤ ਦੇਰ ਹੋ ਚੁੱਕੀ ਹੋਵੇਗੀ, ਅਸੀਂ ਭਾਰਤ ਗਵਾ ਚੁੱਕੇ ਹੋਵਾਂਗੇ, ਮੈਨਨ ਨੇ ਜਵਾਬ ਦਿੱਤਾ। ਦੂਸਰੇ ਪਾਸੇ ਫੋਨ ਤੇ ਕਾਫੀ ਦੇਰ ਚੁੱਪੀ ਛਾਈ ਰਹੀ। ਤਦ ਮਾਊਂਟਬੈਟਨ ਨੇ ਬੜੀ ਸ਼ਾਂਤੀ ਨਾਲ ਕਿਹਾ, "All right, you old swine, you win, I will come." ਮਤਲਬ ਤੂੰ ਜਿੱਤ ਗਿਆ, ਮੈਂ ਆ ਰਿਹਾ ਹਾਂ। ਹੁਣ ਇਸ ਘਟਨਾ ਦਾ ਪਿਛੋਕੜ ਇਹ ਹੈ ਕਿ ਭਾਰਤ ਵਿੱਚ ਹਿੰਦੂ ਮੁਸਲਮ ਦੰਗੇ ਹਰ ਜਗ੍ਹਾ ਭੜਕ ਪਏ ਸਨ। ਗਾਂਧੀ ਨੇ 3 ਸਤੰਬਰ 1947 ਨੂੰ ਕਲਕੱਤਾ ਵਿੱਚ ਆਪਣਾ ਵਰਤ ਖਤਮ ਕੀਤਾ ਸੀ। ਕਲਕੱਤੇ ਵਾਲੀ ਕਹਾਣੀ ਫੇਰ ਸਹੀ। ਦਿੱਲੀ ਵਿੱਚ ਜੋ ਹਿੰਦੂ ਸਿੱਖ ਪਾਕਿਸਤਾਨ ਤੋਂ ਉੱਜੜ ਕੇ ਆਏ ਸਨ, ਨੇ ਦਿੱਲੀ ਦੇ ਰੇਲਵੇ ਸਟੇਸ਼ਨ ਤੇ ਦਰਜਨ ਮੁਸਲਮਾਨ ਕੁਲੀਆਂ ਨੂੰ ਵੱਢ ਦਿੱਤਾ। ਕੁਝ ਮਿੰਟ ਬਾਅਦ ਫਰਾਂਸ ਦਾ ਇੱਕ ਜਰਨਲਿਸਟ ਮੈਕਸ ਓਲੀਵਰ ਕਨਾਟ ਪਲੇਸ ਵਿੱਚ ਦੇਖਦਾ ਹੈ ਕਿ ਹਿੰਦੂ ਭੀੜ ਮੁਸਲਮਾਨਾਂ ਦੀਆਂ ਦੁਕਾਨਾਂ ਲੁੱਟ ਰਹੀ ਹੈ ਅਤੇ ਉਹਨਾਂ ਨੂੰ ਬੇਰਹਿਮੀ ਨਾਲ ਕਤਲ ਕੀਤਾ ਜਾ ਰਿਹਾ ਹੈ। ਉੱਥੇ ਇੱਕ ਵਿਅਕਤੀ ਜਿਸ ਦੇ ਸਿਰ ਤੇ ਕਾਂਗਰਸੀ ਟੋਪੀ ਹੈ, ਹੱਥ ਵਿੱਚ ਲਾਠੀ ਫੜ ਕੇ ਦੰਗਾਈਆਂ ਤੇ ਵਰ੍ਹਾ ਰਿਹਾ ਹੈ ਅਤੇ ਕੋਸ ਰਿਹਾ ਹੈ। ਪਿੱਛੇ ਖੜੇ ਦਰਜਨ ਪੁਲਿਸ ਵਾਲਿਆਂ ਨੂੰ ਇਹ ਸਭ ਰੋਕਣ ਲਈ ਚੀਕ-ਚੀਕ ਕੇ ਬੁਲਾ ਰਿਹਾ ਹੈ। ਇਹ ਕੋਈ ਹੋਰ ਨਹੀਂ, ਦੇਸ਼ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਹੀ ਸੀ। ਇਹ ਹਮਲਾ ਹਿੰਦੁਸਤਾਨ ਦੇ ਦੋ ਕੌਮਾਂ ਦੇ ਜਨੂਈ ਦੰਗਾਈਆਂ ਲਈ ਇੱਕ ਇਸ਼ਾਰਾ ਮਾਤਰ ਸੀ ਕਿ ਸਾਰੇ ਸ਼ਹਿਰ ਵਿੱਚ ਇਸੇ ਤਰ੍ਹਾਂ ਦੀ ਕਤਲੋ-ਗਾਰਤ ਕਰਨ ਦਾ। ਦਿੱਲੀ ਦੀ ਗ੍ਰੀਨ ਮਾਰਕੀਟ, ਲੋਧੀ ਕਲੋਨੀ ਤੇ ਹੋਰ ਇਲਾਕਿਆਂ ਨੂੰ ਅੱਗਾਂ ਮੁਸਲਮਾਨਾਂ ਨੂੰ ਦੇਖ-ਦੇਖ ਕੇ ਲਗਾਈਆਂ ਗਈਆਂ ਤੇ ਉਹਨਾਂ ਦਾ ਸਮਾਨ ਲੁੱਟਿਆ ਗਿਆ, ਕਤਲੇਆਮ ਕੀਤਾ ਗਿਆ। ਅੱਲਾਹੂ ਅਕਬਰ ਦੇ ਨਾਅਰੇ ਲਗਾ ਕੇ ਜਿਸ ਨੇ ਵੀ ਜਵਾਬ ਦਿੱਤਾ, ਧੋਖੇ ਨਾਲ ਬਾਹਰ ਕੱਢ ਕੇ ਕਤਲ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੀ ਕਤਲੋਗਾਰਤ ਨੂੰ 1984 ਵਿੱਚ ਦੁਹਰਾਈ ਗਈ, ਪਰ 1984 ਦੇ ਮੁਸਲਮਾਨਾਂ ਦੇ ਵਿਰੁੱਧ ਜੋ ਇਕਮੁੱਠ ਸਨ, ਹੁਣ ਇੱਕ ਖਾਸ ਫਿਰਕੇ ਦੇ ਲੋਕਾਂ ਦੇ ਘਰਾਂ ਨੂੰ ਅੱਗ ਲਾ ਰਹੇ ਸਨ ਅਤੇ ਜਿਉਂਦੇ ਸਾੜ ਰਹੇ ਸਨ। ਹੁਣ ਅਸੀਂ ਉਸੇ ਮੰਜ਼ਰ ਤੇ ਫਿਰ ਆਨੇ ਹਾਂ। ਇੱਕ ਮੁਸਲਮਾਨ ਔਰਤ ਦੇ ਬੁਰਕੇ ਤੇ ਪੈਟਰੋਲ ਸੁੱਟ ਕੇ ਨਹਿਰੂ ਦੇ ਘਰ ਕੋਲ ਲਿਜਾ ਕੇ ਅੱਗ ਇਹ ਦੱਸਣ ਲਈ ਲਗਾ ਦਿੱਤੀ ਗਈ ਕਿ ਨਹਿਰੂ ਮੁਸਲਮਾਨਾਂ ਦਾ ਜ਼ਿਆਦਾ ਹਮਦਰਦ ਬਣਦਾ ਸੀ। ਉਸ ਵੇਲੇ ਦਿੱਲੀ ਵਿੱਚ ਸਿਰਫ 900 ਸਿਪਾਹੀ ਸਨ। 4 ਸਤੰਬਰ ਦੀ ਸ਼ਾਮ ਤੱਕ 1000 ਲੋਕ ਮਾਰੇ ਜਾ ਚੁੱਕੇ ਸਨ।
ਵੀਪੀ ਮੈਨਨ, ਜਿਸ ਨੇ ਮਾਊਂਟਬੈਟਨ ਦਾ ਵੰਡ ਦਾ ਆਖਰੀ ਖਰੜਾ ਤਿਆਰ ਕੀਤਾ ਸੀ, ਨੇ ਮੁੱਠੀ ਭਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇੱਕ ਗੁਪਤ ਮੀਟਿੰਗ ਬੁਲਾਈ। ਸਭ ਇੱਕੋ ਨਤੀਜੇ ਤੇ ਪਹੁੰਚੇ ਕਿ ਪ੍ਰਸ਼ਾਸਨ ਕੋਈ ਕਾਰਾਗਰ ਨਹੀਂ ਰਹਿ ਗਿਆ ਸੀ। ਕਰਨਲ ਚੋਪੜਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਦਿੱਲੀ ਜੰਗ ਦਾ ਮੈਦਾਨ ਬਣ ਗਿਆ ਹੈ। ਅਗਲੇ 25 ਸਾਲਾਂ ਲਈ ਇੱਕ ਮੀਟਿੰਗ ਜੋ 6 ਸਤੰਬਰ ਸ਼ਨੀਵਾਰ ਸਵੇਰੇ ਮਾਊਂਟਬੈਟਨ ਦੀ ਸਟੱਡੀ ਵਿੱਚ ਹੋਈ, ਉਸ ਨੂੰ ਗੁਪਤ ਰੱਖਿਆ ਗਿਆ। ਜੇਕਰ ਇਸ ਵਿੱਚ ਲਏ ਫੈਸਲਿਆਂ ਦਾ ਲੋਕਾਂ ਨੂੰ ਪਤਾ ਲੱਗ ਜਾਂਦਾ ਤਾਂ ਸਾਡੇ ਲੀਡਰਾਂ ਦਾ ਅਕਸ ਬਹੁਤ ਖਰਾਬ ਹੋ ਜਾਂਦਾ ਅਤੇ ਸੰਸਾਰ ਭਰ ਵਿੱਚ ਫਜ਼ੀਹਤ ਹੁੰਦੀ ਸੋ ਅਲੱਗ। ਇਸ ਵਿੱਚ ਤਿੰਨ ਵਿਅਕਤੀ ਹਾਜ਼ਰ ਸਨ, ਮਾਊਂਟਬੈਟਨ, ਨਹਿਰੂ ਅਤੇ ਪਟੇਲ। ਭਾਰਤੀ ਨੇਤਾਵਾਂ ਦੇ ਚਿਹਰੇ ਮੁਰਝਾਏ ਹੋਏ ਸਨ। ਉਹ ਗਵਰਨਰ ਜਨਰਲ ਦੇ ਮੂੰਹ ਵੱਲ ਬੱਚਿਆਂ ਵਾਂਗ ਦੇਖ ਰਹੇ ਸਨ। ਪੰਜਾਬ ਦੇ ਹਾਲਾਤ ਕਾਬੂ ਵਿੱਚ ਨਹੀਂ ਸਨ। ਉਜਾੜਾ ਸਭ ਤੋਂ ਵੱਡਾ ਡਰ ਸਾਬਤ ਹੋ ਰਿਹਾ ਸੀ। ਦਿੱਲੀ ਜਲ ਰਹੀ ਸੀ। "ਸਾਨੂੰ ਨਹੀਂ ਪਤਾ, ਪਰ ਇਸ ਨੂੰ ਕਿਸ ਤਰ੍ਹਾਂ ਕੰਟਰੋਲ ਕਰੀਏ?" ਨਹਿਰੂ ਨੇ ਹਾਰ ਮੰਨਦੇ ਹੋਏ ਕਿਹਾ। "ਤੁਹਾਨੂੰ ਇਸ ਤੇ ਕੰਟਰੋਲ ਕਰਨਾ ਹੀ ਪਏਗਾ," ਮਾਊਂਟਬੈਟਨ ਨੇ ਕਿਹਾ। "ਅਸੀਂ ਕਿਸ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ?" ਨਹਿਰੂ ਨੇ ਜਵਾਬ ਦਿੱਤਾ। "ਸਾਨੂੰ ਕੋਈ ਤਜਰਬਾ ਨਹੀਂ। ਅਸੀਂ ਆਪਣੀ ਜ਼ਿੰਦਗੀ ਦੇ ਬਿਹਤਰੀਨ ਸਾਲ ਤੁਹਾਡੀਆਂ ਜੇਲ੍ਹਾਂ ਵਿੱਚ ਕੱਢ ਦਿੱਤੇ ਹਨ। ਸਾਡਾ ਤਜਰਬਾ ਤਾਂ ਧਰਨੇ, ਮੁਜ਼ਾਹਰੇ ਅਤੇ ਘੋਲ ਲੜਨ ਦਾ ਹੈ, ਨਾ ਕਿ ਰਾਜਪਾਟ ਚਲਾਉਣ ਦਾ। ਅਸੀਂ ਸਿਰਫ ਇੱਕ ਚੰਗੇ ਸੰਸਥਾਪਕ ਤਰੀਕੇ ਨਾਲ ਹੀ ਆਮ ਹਾਲਤ ਵਿੱਚ ਕੰਮ ਚਲਾ ਸਕਦੇ ਹਾਂ। ਅਸੀਂ ਕਿਸੇ ਵੀ ਤਰ੍ਹਾਂ ਜਦੋਂ ਸਾਰਾ ਅਮਨ, ਕਾਨੂੰਨ, ਸ਼ਾਂਤੀ ਅਤੇ ਵਿਵਸਥਾ ਤਹਿਸ ਨਹਿਸ ਹੋ ਚੁੱਕੀ ਹੋਵੇ, ਨੂੰ ਨਹੀਂ ਸਾਂਭ ਸਕਦੇ। ਨਹਿਰੂ ਇੱਕ ਮਹਾਨ ਵਿਅਕਤੀ ਇਸੇ ਕਰਕੇ ਸੀ ਕਿ ਉਸਨੇ ਆਪਣੀ ਇੱਜ਼ਤ ਨਾਲੋਂ ਦੇਸ਼ ਦੀ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਲਾਰਡ ਮਾਊਂਟਬੈਟਨ ਨੂੰ ਇੱਕ ਵਿਸ਼ਵਾਸ ਨਾ ਕਰਨ ਯੋਗ ਬੇਨਤੀ ਕੀਤੀ। ਉਸਨੇ ਆਪਣੀ ਹੈਂਕੜਬਾਜ਼ੀ ਅਤੇ ਪ੍ਰਧਾਨ ਮੰਤਰੀ ਹੋਣ ਦੇ ਅਹੁਦੇ ਨੂੰ ਦੇਸ਼ ਦੇ ਹਿੱਤ ਵਿੱਚ ਰੋੜਾ ਨਹੀਂ ਬਣਨ ਦਿੱਤਾ, ਕਿਉਂਕਿ ਉਹ ਲਾਰਡ ਮਾਊਂਟਬੈਟਨ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਉਸ ਦੇ ਗੁਣਾਂ ਤੇ ਲਿਆਕਤ ਦਾ ਲੋਹਾ ਮੰਨਦਾ ਸੀ। ਉਸ ਨੂੰ ਪਤਾ ਸੀ ਮਾਊਂਟਬੈਟਨ ਕੋਲ ਤੁਰੰਤ ਸਹੀ ਫੈਸਲਾ ਲੈਣ ਅਤੇ ਸਾਰੇ ਤਾਣੇ-ਬਾਣੇ ਨੂੰ ਚਲਾਉਣ ਦੀ ਭਰਪੂਰ ਯੋਗਤਾ ਹੈ। ਜਦੋਂ ਤੁਸੀਂ ਸੰਸਾਰ ਜੰਗ ਵਿੱਚ ਇੱਕ ਬਹੁਤ ਬੜੀ ਫੌਜ ਦੀ ਕਮਾਂਡ ਕਰ ਰਹੇ ਸੀ, ਉਦੋਂ ਅਸੀਂ ਜੇਲ੍ਹ ਵਿੱਚ ਸਾਂ। ਤੁਸੀਂ ਨਿਪੁੰਨ, ਤਜਰਬੇਕਾਰ ਅਤੇ ਉੱਚ ਕੋਟੀ ਦੇ ਪ੍ਰਸ਼ਾਸਕ ਹੋ। ਤੁਸੀਂ ਲੱਖਾਂ ਲੋਕਾਂ ਦੀ ਕਮਾਂਡ ਕੀਤੀ ਹੈ। ਤੁਹਾਡੇ ਕੋਲ ਉਹ ਸਭ ਗਿਆਨ ਅਤੇ ਯੋਜਨਾ ਹੈ ਜਿਸ ਤੋਂ ਬਸਤੀਵਾਦ ਨੇ ਸਾਨੂੰ ਮਹਿਰੂਮ ਰੱਖਿਆ ਹੈ। ਤੁਸੀਂ ਸਾਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾ ਸਕਦੇ। ਅਸੀਂ ਮੁਸੀਬਤ ਵਿੱਚ ਹਾਂ ਅਤੇ ਤੁਹਾਡੇ ਕੋਲੋਂ ਮਦਦ ਮੰਗਦੇ ਹਾਂ। ਕੀ ਤੁਸੀਂ ਦੇਸ਼ ਦੀ ਕਮਾਂਡ ਸੰਭਾਲੋਗੇ?
ਹਾਂ ਹਾਂ, ਪਟੇਲ ਨੇ ਪ੍ਰੋੜਤਾ ਕੀਤੀ, ਜੋ ਕਿ ਕਠੋਰ ਪਰ ਸਿਆਣਾ ਯਥਾਰਥਵਾਦੀ ਨੇਤਾ ਸੀ। ਨਹਿਰੂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਠੀਕ ਕਹਿ ਰਹੇ ਹਨ, ਤੁਹਾਨੂੰ ਕਮਾਨ ਸੰਭਾਲਣੀ ਹੀ ਪਏਗੀ। ਮਾਊਂਟਬੈਟਨ ਹੱਕਾ ਬੱਕਾ ਰਹਿ ਗਿਆ। ਮਾਈ ਗੌਡ, ਹੁਣੇ ਹੁਣੇ ਤਾਂ ਮੈਂ ਤੁਹਾਨੂੰ ਇਹ ਦੇਸ਼ ਦੇ ਕੇ ਵਿਹਲਾ ਹੋਇਆ ਸੀ ਅਤੇ ਤੁਸੀਂ ਦੋਵੇਂ ਇਹ ਚਾਹੁੰਦੇ ਹੋ ਕਿ ਮੈਂ ਵਾਪਸ ਲੈ ਲਵਾਂ? ਤੁਸੀਂ ਸਮਝੋ, ਨਹਿਰੂ ਨੇ ਕਿਹਾ, ਤੁਹਾਨੂੰ ਇਹ ਲੈਣਾ ਹੀ ਪਏਗਾ। ਅਸੀਂ ਵਾਅਦਾ ਕਰਦੇ ਹਾਂ ਕਿ ਤੁਸੀਂ ਜੋ ਕਹੋਗੇ ਅਸੀਂ ਕਰਨ ਨੂੰ ਤਿਆਰ ਹਾਂ, ਪਰ ਇਹ ਬਹੁਤ ਬੁਰਾ ਹੈ। ਮਾਊਂਟਬੈਟਨ ਨੇ ਕਿਹਾ, ਜੇਕਰ ਕਦੇ ਕਿਸੇ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਆਪ ਮੇਰੇ ਹੱਥਾਂ ਵਿੱਚ ਵਾਪਸ ਦੇਸ਼ ਦੀ ਵਾਗਡੋਰ ਦਿੱਤੀ ਹੈ, ਤਾਂ ਰਾਜਨੀਤਿਕ ਤੌਰ ਤੇ ਤੁਸੀਂ ਬਿਲਕੁਲ ਖਤਮ ਹੋ ਜਾਓਗੇ। ਭਾਰਤੀਆਂ ਨੇ ਵਾਪਸ ਦੇਸ਼ ਵਾਇਸਰਾਏ ਦੇ ਹੱਥਾਂ ਵਿੱਚ ਫੜਾ ਦਿੱਤਾ, ਤੁਹਾਡੇ ਤੇ ਇਹ ਇਲਜ਼ਾਮ ਲੱਗ ਜਾਵੇਗਾ। ਇਹ ਨਹੀਂ ਹੋ ਸਕਦਾ। ਠੀਕ, ਨਹਿਰੂ ਨੇ ਕਿਹਾ, ਸਾਨੂੰ ਇਸ ਨੂੰ ਛੁਪਾਉਣ ਦਾ ਤਰੀਕਾ ਲੱਭਣਾ ਪਵੇਗਾ, ਪਰ ਜੇਕਰ ਤੁਸੀਂ ਇਹ ਨਹੀਂ ਕਰਦੇ ਤਾਂ ਸਾਡੇ ਕੋਲੋਂ ਇਹ ਨਹੀਂ ਹੋ ਸਕਣਾ। ਮਾਊਂਟਬੈਟਨ ਨੇ ਥੋੜ੍ਹਾ ਚਿਰ ਸੋਚਿਆ। ਉਹ ਜੋਖਮ ਭਰੇ ਕੰਮ ਕਰਨਾ ਪਸੰਦ ਕਰਦਾ ਸੀ ਅਤੇ ਇਹ ਵੀ ਇੱਕ ਬਹੁਤ ਹੀ ਵਿਕਟ ਅਤੇ ਖਤਰੇ ਭਰਿਆ ਕੰਮ ਸੀ। ਉਸ ਦੀ ਨਹਿਰੂ ਪ੍ਰਤੀ ਜਾਤੀ ਇੱਜ਼ਤ, ਭਾਰਤ ਪ੍ਰਤੀ ਪਿਆਰ, ਜ਼ਿੰਮੇਵਾਰੀ ਦੀ ਸੋਚ ਨੇ ਉਸ ਲਈ ਨਾਂਹ ਦੀ ਕੋਈ ਗੁੰਜਾਇਸ਼ ਹੀ ਨਾ ਰਹਿਣ ਦਿੱਤੀ। ਠੀਕ ਹੈ, ਮੈਂ ਇਹ ਕਰਾਂਗਾ ਅਤੇ ਮੈਨੂੰ ਪਤਾ ਹੈ ਕਿ ਕਿਸ ਤਰ੍ਹਾਂ ਸਭ ਕੁਝ ਇਕੱਠਾ ਕਰਕੇ ਕਰਨਾ ਹੈ, ਪਰ ਸਾਨੂੰ ਧਿਆਨ ਰੱਖਣਾ ਪਏਗਾ ਕਿ ਕਿਸੇ ਨੂੰ ਭਿਣਕ ਨਹੀਂ ਲੱਗਣੀ ਚਾਹੀਦੀ। ਕਿਸੇ ਨੂੰ ਨਹੀਂ ਪਤਾ ਹੋਣਾ ਚਾਹੀਦਾ ਕਿ ਤੁਸੀਂ ਮੈਨੂੰ ਕਿਹਾ ਹੈ। ਤੁਸੀਂ ਦੋਵੇਂ ਮੈਨੂੰ ਆਪਾਤਕਾਲੀਨ cabinet committee, emergency committee of cabinet ਬਣਾਉਣ ਲਈ ਕਹੋਗੇ, ਜਿਸ ਨੂੰ ਮੈਂ ਪ੍ਰਵਾਨ ਕਰ ਲਵਾਂਗਾ। ਕੀ ਤੁਸੀਂ ਇਹ ਕਰ ਸਕਦੇ ਹੋ? ਹਾਂ, ਨਹਿਰੂ ਅਤੇ ਪਟੇਲ ਨੇ ਤੁਰੰਤ ਜਵਾਬ ਦਿੱਤਾ। ਠੀਕ, ਤੁਸੀਂ ਮੈਨੂੰ ਕਿਹਾ ਹੈ ਕਿ ਤੁਸੀਂ ਹੁਣ ਮੈਨੂੰ ਕੁਰਸੀ ਸੰਭਾਲਣ ਦਾ ਸੱਦਾ ਦਿੰਦੇ ਹੋ? ਮਾਊਂਟਬੈਟਨ ਦਾ ਪ੍ਰਸ਼ਨ ਸੀ। ਹਾਂ, ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ। ਦੋਹਾਂ ਨੇ ਰਸਮੀ ਤੌਰ ਤੇ ਆਪਣਾ ਫਰਜ਼ ਪੂਰਾ ਕਰ ਦਿੱਤਾ, ਜੋ ਕਿ ਜ਼ਰੂਰੀ ਸੀ। ਮਾਊਂਟਬੈਟਨ ਨੇ ਕੁਰਸੀ ਤੇ ਬੈਠਦੇ ਹੋਏ ਕਿਹਾ, ਕਮੇਟੀ ਵਿੱਚ ਉਹ ਹੀ ਲੋਕ ਹੋਣਗੇ ਜਿਨ੍ਹਾਂ ਨੂੰ ਮੈਂ ਮਨੋਨੀਤ ਕਰਾਂਗਾ। ਓਹ, ਨਹਿਰੂ ਨੇ ਇਤਰਾਜ਼ ਜ਼ਾਹਰ ਕਰਦੇ ਹੋਏ ਕਿਹਾ, ਤੁਸੀਂ ਸਾਰੀ ਕੈਬਨਿਟ ਲੈ ਸਕਦੇ ਹੋ? ਕੀ ਬੇਹੂਦਗੀ ਹੈ, ਮਾਊਂਟਬੈਟਨ ਨੇ ਕਿਹਾ, ਇਹ ਤਾਂ ਆਪਦਾ ਹੋਵੇਗੀ। ਮੈਨੂੰ ਸਿਰਫ ਕੁਝ ਉਹ ਲੋਕ ਚਾਹੀਦੇ ਹਨ ਜੋ ਅਸਲ ਵਿੱਚ ਕੰਮ ਕਰਦੇ ਹੋਣ। ਹਵਾਬਾਜ਼ੀ ਦਾ ਡਾਇਰੈਕਟਰ, ਰੇਲਵੇ ਦਾ ਡਾਇਰੈਕਟਰ, ਭਾਰਤੀ ਸਿਹਤ ਸੇਵਾਵਾਂ ਦਾ ਮੁਖੀ। ਮੇਰੀ ਪਤਨੀ ਸਵੈ ਸੇਵੀ ਸੰਸਥਾਵਾਂ ਅਤੇ ਰੈੱਡ ਕਰਾਸ ਦੇਖੇਗੀ। ਕਮੇਟੀ ਦਾ ਸਕੱਤਰ ਐਰਸਕਿਨ ਕ੍ਰਮ, ਜੋ ਕਿ ਮੇਰਾ ਕਾਨਫਰੰਸ ਸਕੱਤਰ ਹੈ, ਉਹ ਹੋਵੇਗਾ। ਕਮੇਟੀ ਦੇ ਮਿੰਟਸ ਇੱਕ ਬ੍ਰਿਟਿਸ਼ ਟਾਈਪਿਸਟ ਨਾਲ ਨਾਲ ਟਾਈਪ ਕਰੇਗਾ, ਤਾਂ ਜੋ ਮੀਟਿੰਗ ਖਤਮ ਹੁੰਦੇ ਹੀ ਤਿਆਰ ਹੋਣ। ਕੀ ਤੁਸੀਂ ਮੈਨੂੰ ਇਹ ਸਭ ਕੁਝ ਕਰਨ ਲਈ ਸੱਦਾ ਦਿਓਗੇ? ਹਾਂ, ਅਸੀਂ ਦੋਵੇਂ ਰਾਜੀ ਹਾਂ। ਦੋਹਾਂ ਨੇ ਹਾਂ ਵਿੱਚ ਹਾਂ ਮਿਲਾਈ। ਮੀਟਿੰਗ ਵਿੱਚ ਪ੍ਰਧਾਨ ਮੰਤਰੀ ਮੇਰੇ ਸੱਜੇ ਪਾਸੇ ਬੈਠਣਗੇ ਅਤੇ ਉਪ ਪ੍ਰਧਾਨ ਮੰਤਰੀ ਮੇਰੇ ਖੱਬੇ ਪਾਸੇ। ਮੈਂ ਤੁਹਾਡੇ ਨਾਲ ਮਸ਼ਵਰਾ ਕਰਦਾ ਦਿਖਾਈ ਦੇਵਾਂਗਾ, ਪਰ ਮੈਂ ਜੋ ਵੀ ਕਹਾਂਗਾ ਉਸ ਤੇ ਮੇਰੇ ਨਾਲ ਕੋਈ ਬਹਿਸ ਨਹੀਂ ਕਰਨੀ। ਸਾਡੇ ਕੋਲ ਵਕਤ ਬਿਲਕੁਲ ਨਹੀਂ ਹੈ। ਮੈਨੂੰ ਯਕੀਨ ਹੈ ਕਿ ਤੁਸੀਂ ਮੈਨੂੰ ਇਹ ਸਭ ਕੁਝ ਕਰਨ ਦੀ ਸਹਿਮਤੀ ਦਿਓਗੇ। ਤੁਸੀਂ ਕਹੋਗੇ ਕਿ ਹਾਂ, ਕਿਰਪਾ ਕਰਕੇ ਇਸ ਨੂੰ ਕਰੋ। ਬਸ ਇਹੀ ਮੈਂ ਚਾਹੁੰਦਾ ਹਾਂ, ਬਸ ਹੋਰ ਕੁਝ ਨਹੀਂ ਬੋਲਣਾ। ਠੀਕ, ਕੀ ਅਸੀਂ? ਪਟੇਲ ਇਤਰਾਜ਼ ਉਠਾਉਣ ਹੀ ਲੱਗੇ ਸਨ ਕਿ ਮਾਊਂਟਬੈਟਨ ਨੇ ਵਿੱਚੋਂ ਹੀ ਟੋਕਦੇ ਹੋਏ ਕਿਹਾ, ਨਹੀਂ, ਜੇਕਰ ਇਸ ਤਰ੍ਹਾਂ ਨਾਲ ਕਿਸੇ ਤਰ੍ਹਾਂ ਦੀ ਦੇਰੀ ਹੁੰਦੀ ਹੈ। ਕੀ ਤੁਸੀਂ ਮੈਨੂੰ ਦੇਸ਼ ਚਲਾਣਾ ਦੇਣਾ ਚਾਹੁੰਦੇ ਹੋ ਕਿ ਨਹੀਂ? ਆ ਠੀਕ ਹੈ, ਪਟੇਲ ਨੇ ਥੋੜ੍ਹਾ ਗੁੱਸੇ ਹੁੰਦੇ ਹੋਏ ਕਿਹਾ, ਤੁਸੀਂ ਚਲਾਓ ਦੇਸ਼। ਅਗਲੇ 15 ਮਿੰਟ ਵਿੱਚ ਇਹਨਾਂ ਤਿੰਨਾਂ ਨੇ ਕਮੇਟੀ ਦੇ ਮੈਂਬਰਾਂ ਦੀ ਲਿਸਟ ਬਣਾਈ। ਜੈਂਟਲਮੈਨ, ਸ਼ਾਮ 5 ਵਜੇ ਐਮਰਜੈਂਸੀ ਕੈਬਨਿਟ ਕਮੇਟੀ ਦੀ ਮੀਟਿੰਗ ਹੋਵੇਗੀ, ਮਾਊਂਟਬੈਟਨ ਨੇ ਕਿਹਾ। ਐਨਾ ਅੰਗਰੇਜ਼ਾਂ ਦਾ ਵਿਰੋਧ ਕਰਨ, ਅੰਗਰੇਜ਼ੀ ਕੱਪੜੇ ਦੀ ਹੋਲੀ ਜਲਾਉਣ, ਸੱਤਿਆਗ੍ਰਹਿ, ਜਲਸੇ ਜਲੂਸ, ਜੇਲ੍ਹਾਂ ਭਰਨ, ਅੰਦੋਲਨ ਕਰਨ ਤੋਂ ਬਾਅਦ ਮਿਲੀ ਆਜ਼ਾਦੀ ਦੇ ਸਿਰਫ 3 ਹਫ਼ਤੇ ਅੰਦਰ ਹੀ ਫਿਰ ਬਾਗਡੋਰ ਅਸੀਂ ਇੱਕ ਅੰਗਰੇਜ਼ ਵਾਇਸਰਾਏ ਦੇ ਹੱਥ ਫੜਾ ਦਿੱਤੀ। ਇਸ ਤੋਂ ਬਾਅਦ ਲਾਰਡ ਮਾਊਂਟਬੈਟਨ ਕਿਸ ਤਰ੍ਹਾਂ ਵਿਗੜੇ ਹੋਏ ਹਾਲਤਾਂ ਨੂੰ ਆਪਣੀ ਲਿਆਕਤ ਅਤੇ ਸੂਝ-ਬੂਝ ਨਾਲ ਠੀਕ ਕਰਦੇ ਹਨ ਅਤੇ ਸੱਤਾ ਪ੍ਰਧਾਨ ਮੰਤਰੀ ਦੇ ਹਵਾਲੇ ਕਰਦੇ ਹਨ, ਇਹ ਕਿਸੇ ਐਪੀਸੋਡ ਵਿੱਚ ਵਿਸਤਾਰ ਨਾਲ। ਤਦ ਤੱਕ ਧੰਨਵਾਦ।